ਫੇਰ ਪਾ, ਠੰਡੀ ਹੋਈ ਨਹੀਂ ਹੁਣ। ਆਹ ਬਸ 5 ਨੰਬਰ ਰੌਂਡਾ ਮੁੜਦਾ ਇੱਥੇ ਜਾਣਾ ਮੈਂ, ਇੱਥੇ ਜਾਣਾ।
ਮੈਂ ਫੁੱਲ ਭਰ ਦੇਣਾ ਇੱਕ ਵਾਰੀ, ਗੱਡੀ ਸਟਾਰਟ ਕਰ ਦੇ ਨਾਲ ਦੀ ਨਾਲ।
ਨਹੀਂ, ਗੱਡੀ ਯਾਰ ਕਰ ਲੂੰ ਠਹਿਰ ਕੇ। ਕਹਿੰਦਾ ਪਾਣੀ ਪੂਰਾ ਫੁੱਲ ਭਰ ਦਿੰਦੇ ਆ।
ਹਾਂ, ਅੱਜ ਵਾਹਵਾ ਈ ਕਿਹਦਾ ਮੂੰਹ ਵੇਖ ਕੇ ਗਇਆ ਤੇਰੇ?
ਮੂੰਹ ਪਤਾ ਨਹੀਂ ਕੱਲ੍ਹ ਦਾ ਕਿਹਦਾ ਵੇਖਿਆ, ਕੱਲ੍ਹ ਦਾ ਹੀ ਬੁਰਾ ਹਾਲ ਆ।
ਆਇਆ ਨਹੀਂ।
ਆਇਆ। ਉਹ ਸਾਲਾ ਗਾਲਾਂ ਕੱਢੀ ਆ। ਪਾਣੀ ਤੇ ਉਹ ਤੇਰੇ ਸਾਹਮਣੇ ਬਹੁਤ ਜ਼ਿਆਦਾ ਤੇਜ਼ ਕਰਨ ਡਿਆ ਵਾ। ਪੈਪ ਮੱਛੀ ਲੱਗ ਗਈ ਵੇ। ਵੇ ਤਾਂ ਦੀਂਹਦਾ ਹੁਣ ਸਾਲਾ, ਪਤਾ ਨਹੀਂ ਲੱਗਦਾ, ਉਹ ਵੀ ਕਹਿੰਦਾ ਕਿਹੜਾ ਪੈਪ ਹੈ ਮੈਨੂੰ ਦੱਸ। ਮੈਂ ਉਹਨੂੰ ਨਹੀਂ, ਪੈਪ ਨੂੰ ਚੁੱਕ ਕੇ ਪਤਾ ਲੱਗਣਾ।
ਏਦਾਂ ਤੇ ਮਿਸਤਰੀ ਦੱਸ ਸਕਦੇ ਆ।
ਮਿਸਤਰੀਆਂ ਨੂੰ ਕੀ ਤਾਂ ਕੀ, ਥੱਲੇ ਵੜਾਂ ਨਹੀਂ ਤੇ ਮੈਂ ਪੁੱਠਾ ਹੋ ਕੇ ਵੜਨ ਤੇ ਵੜਦਾ। ਮੈਂ ਵੜਦਾ ਹੁਣ, ਮੇਰੇ ਤੇ ਕੱਪੜੇ ਗੰਦੇ ਹੋਏ ਈ। ਮੁੰਡਾ ਵੇਖ ਲੋ ਡਿਆ। ਵਾੜਿਆ ਥੱਲੇ ਤੇ। ਦੇਖਿਆ ਓਏ? ਦੇਖਿਆ? ਬੜਾ ਬੁਰਾ ਹਾਲ ਆ ਤੇ। ਹੈਂ, ਪੈਪ ਦਿਖਣ ਡਿਆ ਤਾਂ?
ਆਹੀ ਪਾਟੀ ਆ ਜਿਹੜੀ।
ਕੀ ਆ? ਫੋਟੋ ਖਿੱਚ ਸਕਦਾ? ਫੋਨ ਦੇਵਾਂ? ਚੱਲ ਆਇਆ, ਰਹਿਣ ਦੇ ਪਰੇ ਆਇਆ, ਤੂੰ ਨਾ ਵੜ ਥੱਲੇ, ਇਧਰ ਆਇਆ। ਸੇਫਟੀ ਤੇ ਕੀਤੀ ਹੋਈ। ਆਇਆ ਬਾਹਰ ਆਇਆ। ਆਹੋ, ਆਇਆ ਬਾਹਰ। ਰਹਿਣ ਦੇ। ਵਖਾਲ ਦੇ ਉੱਥੇ ਮਕੈਨਿਕ ਜਾ ਕੇ ਵਖਾਲ ਦੇ, ਰਹਿਣ ਦੇ, ਆਪਾਂ ਨੇ ਆਪਣੀ ਮਕੈਨਿਕ ਨਹੀਂ ਕਰਨੀ। ਰਿਸਕੀ ਕੰਮ ਨਹੀਂ ਕਰਨਾ ਆਪਾਂ, ਰਿਸਕੀ। ਚੱਲ ਆਇਆ ਬਾਹਰ।